ਨਹੀਂ, ਮੈਂ ਬਾਹਰੋਂ ਆਈ ਸੀਗੀ।
ਕਿਹੜੀ ਕੰਟਰੀ ਤੋਂ?
ਮੈਂ ਇੰਗਲੈਂਡ ਗਈ ਸੀ ਦੋ ਵਾਰੀ, ਮੈਂ ਦੁਬਈ ਗਈ ਸੀਗੀ।
ਅੱਛਾ।
ਮੇਰੀ ਪੇਕਿਆਂ ਦੀ ਫੈਮਿਲੀ, ਮੇਰੀ ਮੰਮੀ ਉਹਨੇ ਸਾਰੇ ਬਾਹਰ ਆ।
ਓਕੇ।
ਇਹਨੇ ਕੀ ਕੀਤਾ ਕਿ ਜਿਹੜਾ ਗੁਰਜੀਤ ਹੈ ਨਾ, ਸਿਰਫ ਸਾਰੀਆਂ ਸਾਜ਼ਿਸ਼ਾਂ ਉਹਦੀਆਂ, ਸ਼ੈ ਉਹਦੀ ਆ, ਘਰ ਵਾਲੇ ਤੋਂ ਕਰਾਉਂਦਾ ਪਿਆ। ਇਹਨੇ ਗੁਰਜੀਤ ਨੇ ਹੀ ਮੁੰਡੇ ਪਵਾਏ ਆ, ਗੁਰਜੀਤ ਦੀ ਜਾਣ ਪਛਾਣ ਦੇ। ਇਹ ਗੁਰਜੀਤ ਉੱਥੇ ਰਾਤ ਨੂੰ ਉੱਥੇ ਵੀ ਸੀਗਾ ਜਦੋਂ ਇਹ ਕੰਮ ਹੋਇਆ ਨਾ, ਕਿਉਂਕਿ ਦੋ ਤਿੰਨ ਘੰਟੇ ਮੈਨੂੰ ਆਵਾਜ਼ਾਂ ਕੰਨਾਂ 'ਚ ਪੈਂਦੀਆਂ ਸੀ, ਪਰ ਮੇਰੀ ਹਾਲਤ ਇਹ ਸੀ ਮੈਂ ਗੱਡੀ 'ਚੋਂ ਨਹੀਂ ਬਾਹਰ ਨਿਕਲੀ।
ਕੀ ਕੀ ਉਹ ਜਿਹੜੇ ਅਣਪਛਾਤੇ ਨੌਜਵਾਨ ਜਾਂ ਜਿਹੜੇ ਵੀ ਮੁੰਡੇ ਸੀ, ਉਹ ਗੁਰਜੀਤ ਜੀ ਦਾ ਨਾਮ ਲੈ ਰਹੇ ਸੀਗੇ?
ਹਾਂਜੀ ਹਾਂਜੀ, ਗੁਰਜੀਤ ਖੁਦ ਵੀ ਉੱਥੇ ਪਹੁੰਚ ਗਿਆ ਸੀ।
ਉਹ ਉੱਥੇ ਸੀ।
ਹਾਂਜੀ, ਅਗਲੇ ਦਿਨ ਮੇਰਾ ਘਰ ਵਾਲਾ ਤੇ ਗੁਰਜੀਤ ਸਵੇਰ ਨੂੰ ਵੀ ਉਹਨਾਂ ਬੰਦਿਆਂ ਦੇ ਨਾਲ ਸੀ। ਇਸ ਕਰਕੇ ਪਤਾ ਲੱਗਦਾ ਕਿ ਵੀ ਇਨੀ ਕਰਾਇਆ ਕੰਮ, ਕਿਉਂਕਿ ਇਹਨਾਂ ਦੀ ਅਟੈਚਮੈਂਟ ਸੀਗੀ। ਉਸ ਤੋਂ ਬਾਅਦ ਇਹਨੇ ਕੀ ਕੀਤਾ ਹੈਗਾ ਆ ਕਿ ਮੈਨੂੰ ਬੰਦਿਆਂ ਦੀ ਪਛਾਣ ਨਹੀਂ ਸੀ, ਇਹਨਾਂ ਨੂੰ ਸੀਗਾ ਕਿ ਉਹਦਾ ਕੰਮ ਕਰ ਦਿਓ ਜਿੱਦਾਂ ਵੀ ਹੈਗਾ ਆ, ਤੇ ਗੁਰਜੀਤ ਨੇ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ। ਔਰ ਦੂਜੀ ਚੀਜ਼ ਵੀ ਇਹਦੀ ਇੱਜ਼ਤ ਨੂੰ ਰੋਲੋ ਤੁਸੀਂ, ਠੀਕ ਹੈ, ਮੂੰਹ ਦਿਖਾਉਣ ਦੇ ਵੀ ਲਾਇਕ ਨਹੀਂ ਰਹੂੰਗੀ ਜੇ ਬਚ ਜਾਂਦੀ ਆ, ਠੀਕ ਹੈ। ਆਹ ਸਿਰਫ ਚੀਜ਼ਾਂ ਆ ਕਿ ਮੈਨੂੰ ਇੱਕ ਮਾਰਨਾ ਸੀ, ਮੇਰੇ ਤੇ ਮਾਰਨ ਦਾ ਹਮਲਾ ਕੀਤਾ, ਮੇਰੇ ਵਾਲ ਕੱਟੇ ਗਏ ਆ, ਮੇਰੀ ਇੱਜ਼ਤ ਨੂੰ ਕੀਤਾ ਗਿਆ, ਲੁੱਟਿਆ ਗਿਆ, ਇਹਨਾਂ ਨੇ ਕੀਤਾ ਆ।
ਜਦੋਂ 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 ਇਹ ਗੱਲਬਾਤ ਹੋਈ ਹੈ, ਉਦੋਂ ਤੁਹਾਡੇ ਕੋਲ ਕੌਣ ਕੌਣ ਸੀ, ਕੀ ਕੀ ਸਮਾਨ ਸੀ?
ਉਹਨਾਂ ਦੇ ਕੋਲ?
ਤੁਹਾਡੇ ਕੋਲ ਤੁਹਾਡੇ ਕੋਲ
ਸਾਡੇ ਕੋਲ ਕੁਝ ਵੀ ਨਹੀਂ ਸੀਗਾ, ਕੁਝ ਵੀ ਨਹੀਂ, ਕਿਉਂਕਿ ਕੋਈ ਡੰਡਾ ਵੀ ਹੁੰਦਾ ਤੇ ਸ਼ਾਇਦ ਕੋਈ ਬਚਾਅ ਹੁੰਦਾ।
ਨਹੀਂ, ਕੈਸ਼ ਵਗੈਰਾ, ਮੋਬਾਈਲ?
ਹਾਂਜੀ, ਮੇਰੇ ਕੋਲ ਪਚਾਨਵੇਂ ਸੌ ਰੁਪਈਆ ਸੀ।
ਓਕੇ।
ਮੇਰਾ ਜਿਹੜਾ ਫੋਨ ਸੀ, ਇਹ ਫੋਨ ਲੈ ਗਏ ਸੀ, ਮੈਨੂੰ ਪੁਲਿਸ ਨੇ ਬਰਾਮਦ ਕਰਕੇ ਦਿੱਤਾ ਫੋਨ, ਠੀਕ ਹੈ।
ਓਕੇ।
ਔਰ ਮੇਰੀ ਜਿਹੜੀ ਚੈਨੀ ਸੀ, ਚੈਨੀ ਮੇਰੇ ਫੋਨ ਦੇ ਨਾਲ ਲੈ ਗਏ ਸੀ। ਉਹਨਾਂ ਨੂੰ ਸੀਗਾ ਥੋੜੇ ਜਿਹੇ ਸਾਡੀ ਲੋਕੇਸ਼ਨ 'ਚ ਆ ਜਾਣ ਕਿ ਵੀ ਇਹ ਵਾਪਸ ਆਣਗੇ, ਅਸੀਂ ਇਹਨਾਂ ਦੇ ਨਾਲ ਇਹਨੂੰ ਮਾਰ ਦੇਵਾਂਗੇ।
ਮੋਬਾਈਲ ਤੁਹਾਨੂੰ ਮਿਲ ਗਿਆ, ਚੈਨੀ ਨਹੀਂ ਮਿਲੀ?
ਨਹੀਂ, ਚੈਨੀ ਨਹੀਂ, ਚੈਨੀ ਪੁਲਿਸ ਨੂੰ ਦਿਖਾਈ ਆ ਕਿ ਜਿਹੜੀ ਚੈਨੀ ਮੇਰੀ ਤੋੜ ਕੇ ਲੈ ਗਏ ਨਾ, ਕੁਛ ਹਿੱਸਾ ਥੋੜਾ ਜਿਹਾ ਸੀਗਾ ਜਿਹੜਾ ਮੇਰੇ ਕੱਪੜਿਆਂ 'ਚ ਨਾ, ਬੋਲਣ ਦੇ ਆਹ ਕੱਪੜੇ ਹੈਗੇ, ਇਹਨਾਂ 'ਚ ਅੜਿਆ ਰਹਿ ਗਿਆ ਸੀ।
ਤੇ ਕੈਸ਼ ਤੁਹਾਡੇ ਕੋਲ ਹੀ ਸੀ?
ਕੈਸ਼ ਮੇਰੀ ਗੱਡੀ 'ਚ ਸੀ, ਉਹਨਾਂ ਨੇ ਡਰੋ ਭੰਨ ਕੇ ਜਿਹੜਾ ਨਾ ਉਹਦੇ ਵਿੱਚੋਂ ਕੱਢ ਲਿਆ। ਫਿਰ ਮੇਰੇ ਫੋਨ ਦਾ ਪਾਸਵਰਡ ਮੰਗਦੇ ਸੀ ਵੀ ਪਾਸਵਰਡ ਦੇ ਫੋਨ ਦਾ। ਰੱਬ ਵੱਲੋਂ ਵਿੱਚ ਰਿਕਾਰਡਿੰਗ ਹੋ ਗਈ, ਸਾਨੂੰ ਦੋ ਦਿਨਾਂ ਬਾਅਦ ਪਤਾ ਲੱਗਦਾ, ਕਿਉਂਕਿ ਉਸ ਟਾਈਮ ਕੰਡੀਸ਼ਨ ਹੀ ਨਹੀਂ ਸੀ ਹੈਗੀ ਇਦਾਂ ਦੀ। ਉਹ ਵੀ ਪਚਾਨਵੇਂ ਸੌ ਰੁਪਈਆ ਸੀ ਮੇਰਾ।
ਕਿੰਨਾ ਕਿੰਨਾ ਕੈਸ਼ ਦੱਸਿਆ? ਨਹੀਂ, ਪਚਾਨਵੇਂ ਸੌ ਰੁਪਈਆ ਸੀ, ਤੁਸੀਂ ਆਪਣੇ ਪਰਸ 'ਚ ਕਿਉਂ ਨਹੀਂ ਪਾਇਆ?
ਪਰਸ ਮੇਰੇ ਕੋਲ ਨਹੀਂ ਸੀਗਾ, ਮੇਰੇ ਕੋਲ ਛੋਟ ਮੈਂ ਤਾਂ ਉਹ ਪਰਸ ਨਹੀਂ ਸੀ ਮੇਰਾ, ਜਿਹੜਾ ਹੈਂਡ ਬੈਗ ਆ ਨਾ, ਇਹੀ ਛੋਟਾ ਜਿਹਾ ਸੀਗਾ, ਇਹਦੇ ਵਿੱਚ ਜਿੱਦਾਂ ਕਾਰਡ ਵਗੈਰਾ ਰੱਖੇ ਹੁੰਦੇ ਆ, ਉਹੀ ਸੀ, ਏਟੀਐਮ ਵਗੈਰਾ ਆ, ਮੇਰੇ ਦੂਸਰੇ ਕਾਰਡ, ਹੋਰ ਕੁਝ ਨਹੀਂ ਸੀ ਇਹਦੇ ਵਿੱਚ।
ਪਰਸ ਤੁਹਾਡੇ ਪੈਰਾਂ 'ਚ ਪਿਆ ਹੋਇਆ ਜੀ।
ਫੋਨ ਵੀ ਨਹੀਂ ਸੀ, ਫੋਨ ਵੀ ਮੈਂ ਗੱਡੀ ਦੇ ਜਿੱਦਾਂ ਮੈਨੂੰ ਕਾਲ ਕੋਈ ਆਈ ਸੀ, ਉਹ ਸੁਣ ਕੇ ਜਿੱਥੇ ਕੁ ਆਪਾਂ ਗੇਅਰ ਪਾਈਦਾ, ਮੈਂ ਫੋਨ ਉੱਥੇ ਰੱਖ ਦਿੱਤਾ ਸੀ। ਪਚਾਨਵੇਂ ਸੌ ਰੁਪਈਆ ਕੈਸ਼ ਮੇਰਾ ਉੱਥੇ ਪਿਆ ਸੀ।
ਮਸਲਨ ਤੁਹਾਡੇ ਇਸ ਮਸਲੇ ਦੇ ਵਿੱਚ ਜਦੋਂ ਤੁਹਾਡੇ ਤੇ ਹਮਲਾ ਹੋਇਆ, ਲੇਡੀਜ਼ ਕਦੋਂ ਆਈਆਂ?
ਲੇਡੀਜ਼ ਆਈਆਂ ਪਹਿਲਾਂ ਜਦੋਂ ਹਮਲਾ ਹੁੰਦਾ ਨਾ ਉੱਥੇ, ਜਦੋਂ ਇਹ ਫੋਨ ਲੈ ਕੇ ਦੌੜਦੇ ਆ ਨਾ, ਉਸ ਤੋਂ ਬਾਅਦ ਇਹਨਾਂ ਨੇ ਫੋਨ ਕਰਕੇ ਜਾਂ ਆਵਾਜ਼ ਮਾਰ ਕੇ ਮੈਨੂੰ, ਕਿਉਂਕਿ ਉਸ ਟਾਈਮ ਕੰਡੀਸ਼ਨ ਕੁਛ ਇਦਾਂ ਦੀ ਸੀਗੀ ਹੋ ਗਈ, ਤੇ ਉਸ ਟਾਈਮ ਉਹਨੇ ਇੱਕ ਲੇਡੀ ਨੂੰ ਪਹਿਲਾਂ ਬੁਲਾਇਆ, ਉਹਨੇ ਸਾਰਾ ਕੁਝ ਬਾਲ ਪੱਟੇ ਸਾਰਾ ਕੁਝ ਨਾਲ ਹੋ ਕੇ ਕਰਾਇਆ ਕਿ ਵੀ ਸਾਡੇ ਬੰਦਿਆਂ ਨੇ ਜਨਾਨੀ ਨਾਲ ਗਲਤ ਤੇ ਕਰ ਹੀ ਦਿੱਤਾ ਆ, ਹੁਣ ਕਿਉਂ ਨਾ ਅਸੀਂ ਰੌਲਾ ਪਾਈਏ। ਇਹਨਾਂ ਨੇ ਜੰਡੂ ਸਿੰਘੇ ਚ ਰੌਲਾ ਇਹ ਪਾ ਕੇ ਲੋਕਾਂ ਨੂੰ ਇਕੱਠੇ ਕੀਤਾ, ਜਿਹੜੀਆਂ ਹੋਰ ਲੇਡੀਜ਼ ਆਈਆਂ, ਕਿ ਇੱਥੇ ਗੋਲੀ ਚੱਲ ਗਈ ਆ, ਹਨਾ, ਇਹ ਗੋਲੀ ਮਾਰ ਦੇਣ ਲੱਗੇ ਸੀ। ਲੇਕਿਨ ਇਦਾਂ ਦਾ ਕੁਝ ਵੀ ਨਹੀਂ, ਪੁਲਿਸ ਨੇ ਵੀ ਸਭ ਕੁਝ ਕੀਤਾ, ਦੇਖਿਆ, ਕੁਝ ਨਹੀਂ ਇਦਾਂ ਦਾ ਨਿਕਲਿਆ। ਝੂਠੇ ਇਲਜ਼ਾਮ ਲਾਉਂਦੇ ਸੀ ਆਪਣਾ ਬਚਾਅ ਕਰਨ ਵਾਸਤੇ। ਫਿਰ ਮੇਰੇ ਭਰਾ ਨੂੰ ਇੰਨਾ ਸਾਨੂੰ ਆਹਮਣੇ ਸਾਹਮਣੇ ਨੰਗਾ ਕਰਕੇ ਸਾਨੂੰ ਕਹਿੰਦੇ ਸੀ ਦੇਖੋ, ਜਦੋਂ ਮੈਂ ਅੱਖਾਂ ਬੰਦ ਕਰਦੀ ਸੀ ਮੇਰੇ ਤੇ ਪਾਣੀ ਪਾਉਂਦੇ ਸੀਗੇ, ਇਹਨਾਂ ਤੇ ਵੀ ਪਾਣੀ ਪਾਇਆ ਗਿਆ। ਫਿਰ ਇਹਨੂੰ ਇਹ ਵੀ ਮੁੰਡਿਆਂ ਨੇ ਕਿਹਾ ਕਿ ਤੇਰਾ ਅਸੀਂ ਅੰਡਰ ਪਾਸ ਜਿਹੜਾ ਅੰਗਿਆ ਸੀ ਉਹ ਵੜ ਦੇਣਾ, ਇਹਨੂੰ ਮਾਰ ਦਿਓ। ਇੰਨਾ ਕੁ ਤਸ਼ੱਦਦ ਢਾਇਆ ਗਿਆ, ਇਹਨੂੰ ਮਨਾਉਂਦੇ ਸੀ ਕੁੱਟ-ਕੁੱਟ ਕੇ, ਕਹਿ ਤੂੰ ਗੋਲੀ ਚਲਾਈ, ਕਹਿ ਤੂੰ ਮਾਰਿਆ। ਲੇਕਿਨ ਇਹ ਵਿਚਾਰੇ ਨੇ ਇੰਨੀ ਕੁੱਟ ਖਾਣ ਦੇ ਬਾਵਜੂਦ ਵੀ, ਜਦੋਂ ਬੰਦੇ ਨੂੰ ਮੌਤ ਦਿਖਦੀ ਹੈ ਬੰਦਾ ਝੂਠਾ ਵੀ ਮੰਨ ਜਾਂਦਾ, ਪਰ ਇਹਨੇ ਮਿੰਨਤਾਂ ਹੀ ਕੀਤੀਆਂ। ਦੀਦੀ ਤੱਕ ਉਹਨੂੰ ਕਿਹਾ ਜਨਾਨੀ ਨੇ, ਦੀਦੀ ਮੈਂ ਤਾਂ ਕੁਝ ਕੀਤਾ ਹੀ ਨਹੀਂ ਹੈਗਾ, ਠੀਕ ਹੈ, ਆਪਣੀ ਇੱਕ ਭੈਣ ਨੂੰ ਬਚਾਉਣ ਦੀ ਖਾਤਰ ਇਹਨੇ ਆਪਣੀ ਹਾਂ ਹਾਂ ਹੁਣ ਮੈਂ ਪਛਾਣੀ, ਪਹਿਲਾਂ ਨਹੀਂ ਸੀ ਪਤਾ, ਹੁਣ ਜਦੋਂ ਲੋਕਾਂ ਤੋਂ ਲੋਕੀ ਆਉਂਦੇ ਜਾਂਦੇ ਪਤਾ ਲੱਗਾ ਵੀ ਇਹ ਬੰਦੇ ਕੌਣ ਸੀ।
ਤੁਸੀਂ ਉਹਨਾਂ ਲੇਡੀਜ਼ ਨੂੰ ਪਛਾਣਦੇ ਹੋ?
ਕੁਛ ਬੰਦਿਆਂ ਦਾ ਪਤਾ ਲੱਗ ਗਿਆ, ਕੁਛ ਬੰਦਿਆਂ ਦੀ ਮੈਨੂੰ ਸ਼ਕਲ ਤੋਂ ਪਛਾਣ ਹੈ। ਮੈਂ ਪੁਲਿਸ ਨੂੰ ਕਿਹਾ ਮੈਨੂੰ ਇੱਕ ਵਾਰੀ ਤੁਸੀਂ ਬੰਦੇ ਦਿਖਾ ਦਿਓ, ਮੈਂ ਦੱਸ ਦੂੰਗੀ ਕਿਹੜਾ ਕਿਹੜਾ ਆ। ਇੱਕ ਲਾਲੀ ਮੁੰਡਾ ਸੀ, ਇੱਕ ਗੁਰਪ੍ਰੀਤ ਬਿੱਲੀ ਸੀ, ਇੱਕ ਕਾਲਾ ਬਾਹਮਣ ਸੀ, ਜਿਨ੍ਹਾਂ ਦੀ ਮੈਨੂੰ ਪਛਾਣ ਸੀਗੀ ਵੀ ਇਹ ਬੰਦੇ ਆ। ਇਹਨਾਂ ਨੇ ਮੂੰਹ ਬੰਨੇ ਸੀਗੇ, ਬਾਅਦ ਚ ਮੈਂ ਤੇ ਇਹਨਾਂ ਨੂੰ ਆਵਾਜ਼ ਤੋਂ ਹੀ ਪਛਾਣ ਗਈ, ਜਿਹੜਾ ਕਾਲਾ ਬਾਹਮਣ ਆ ਮੈਂ ਉਹਦੀ ਆਵਾਜ਼ ਹੀ ਪਛਾਣ ਲਈ ਕਿ ਕਾਲਾ ਬਾਹਮਣ ਆ। ਲੇਕਿਨ ਇਹਨਾਂ ਨੇ ਏਦਾਂ ਕੀਤਾ ਕਿ ਸਿਰਫ ਇੱਕ ਮੇਰੇ ਪਰਿਵਾਰ 'ਚ ਨਾ ਕੋਈ ਹੋਣ ਕਰਕੇ, ਇਹਦੇ ਪਰਿਵਾਰ 'ਚ ਕੋਈ ਮਾਂ ਪਿਓ ਨਹੀਂ ਹੈਗਾ, ਭੈਣ ਭਰਾ ਨਹੀਂ ਹੈਗਾ, ਸਾਰੇ ਬਾਹਰ ਬੈਠੇ ਆ, ਕਿਸੇ ਨੇ ਕੀ ਕਰ ਲੈਣਾ, ਜਨਾਨੀ ਮਾਰ ਦਿਓ। ਪਰ ਇਹ ਹੈ ਕਿ ਵੀ ਅਸੀਂ ਚਲੋ ਬਚ ਗਏ ਆ। ਉਹ ਸਾਨੂੰ ਇਹ ਵੀ ਧਮਕੀ ਦਿੱਤੀ ਕਿ ਕਾਰਵਾਈ ਜਿਹੜੀ ਹੈ ਨਾ ਜੇ ਤੁਸੀਂ ਕਰਾਈ ਸਾਡੇ ਤੇ ਅਸੀਂ ਤੇਰੀਆਂ ਵੀਡੀਓ ਵਾਇਰਲ ਕਰ ਦੇਣੀਆਂ। ਇਹਨਾਂ ਨੇ ਕੁਛ ਵੀਡੀਓ ਕਰਤੀਆਂ ਵਾਇਰਲ,
ਪਰਚਾ ਦਰਜ ਹੋ ਗਿਆ? ਪਰਚਾ ਦਰਜ ਆ ਨਾ?
ਪਰ ਇਹਨਾਂ ਨੇ ਪਰਚਾ ਨਹੀਂ ਦਰਜ ਕੀਤਾ, ਸਿਰਫ ਇਹਨਾਂ ਨੇ ਇੱਕ ਛੋਟੀਆਂ ਜਿਹੀਆਂ ਧਾਰਾ ਲਾ ਕੇ ਕੀਤਾ। ਜੋ ਮੇਰੇ ਤੇ ਤਸ਼ੱਦਦ ਹੋਇਆ, ਮੇਰੇ ਭਰਾ ਤੇ ਹੋਇਆ, ਮੇਰੀ ਗੱਡੀ ਤੱਕ ਭੰਨ ਦਿੱਤੀ, ਇਹਨਾਂ ਨੇ ਕੋਈ ਧਾਰਾ ਨਹੀਂ ਲਾਈ। ਇੱਕ ਤੇਈ ਦਾ ਪਰਚਾ ਕੱਟ ਕੇ ਜਦੋਂ ਵੀ ਕੋਈ ਪੁੱਛਦਾ ਆ ਜਾਂ ਉੱਤੋਂ ਕੋਈ ਕਾਲ ਆਉਂਦੀ, ਕਹਿੰਦੇ ਸੀ ਸਾਹਿਬ ਜੀ ਇਹ ਪਰਚਾ ਕੱਟ ਦਿੱਤਾ। ਪਰਚਾ ਨਹੀਂ ਇਹਨਾਂ ਨੇ ਕੱਟਿਆ, ਇਹਨਾਂ ਨੇ ਇੱਕ ਤੇਈ ਦਾ ਪਰਚਾ ਕੱਟ ਕੇ ਇੱਕ ਚੁਰੰਜਾ ਧਾਰਾ ਲਾ ਦਿੱਤੀ। ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਕੱਪੜੇ ਤੱਕ ਉਤਾਰ ਦਿੱਤੇ ਗਏ। ਔਰ ਜਿਹੜਾ ਐਸਐਚਓ ਆ ਮੂਹਰੇ ਕਹਿੰਦਾ ਤੁਹਾਨੂੰ ਮਾਰਿਆ, ਮਾਰ ਥੋੜਾ ਦਿੱਤਾ, ਤੁਸੀਂ ਮਰ ਥੋੜਾ ਗਏ ਆ, ਜੇ ਤੁਸੀਂ ਮਰ ਜਾਂਦੇ ਫੇਰ ਤਿੰਨ ਸੌ ਸੱਤ ਲੱਗਦੀ ਆ। ਲੇਕਿਨ ਇਹਨਾਂ ਦਾ ਇਰਾਦਾ ਤਾਂ ਮਾਰਨ ਦਾ ਸੀ। ਮੇਰੇ ਇੱਟਾਂ ਵੱਡੀਆਂ ਵੱਡੀਆਂ ਮੇਰੇ ਮਾਰੀਆਂ ਗਈਆਂ, ਮੇਰੀ ਗੱਡੀ 'ਚ ਹੀ ਪਈਆਂ।
ਇਹ ਐਸਐਚਓ ਦੇ ਖੁਦ ਦੇ ਸ਼ਬਦ ਸੀਗੇ ਕਿ
ਹਾਂ ਹਾਂਜੀ, ਉਹ ਇਹੀ ਗੱਲ ਕਹਿ ਰਿਹਾ sho Manjeet, ਇੱਕ ਗੱਲ ਇਹ ਕਹਿ ਰਿਹਾ, ਕੱਪੜੇ ਉਤਾਰੇ ਫਿਰ ਕੀ ਹੋਇਆ? ਇੱਜ਼ਤ ਥੋੜਾ, ਰੇਪ ਥੋੜਾ ਹੋ ਗਿਆ ਬੰਦਿਆਂ ਨੇ ਕੀਤਾ। ਬੰਦਿਆਂ ਤੋਂ ਜਦੋਂ ਨਹੀਂ ਹੋਇਆ ਨਾ, ਬੰਦਿਆਂ ਨੇ ਮੇਰੇ ਜਦੋਂ ਕੱਪੜੇ ਉਤਾਰਤੇ, ਕਾਹਦੇ ਲਈ ਉਤਾਰੇ? ਠੀਕ ਹੈ, ਮੇਰੇ ਦੰਦੀਆਂ ਤੱਕ ਵੱਢੀਆਂ ਗਈਆਂ, ਉਹ ਕਾਹਤੇ ਵੱਢੀਆਂ ਗਈਆਂ? ਠੀਕ ਹੈ, ਮੇਰੀ ਇਹਨਾਂ ਨੇ ਇੱਜ਼ਤ ਤੱਕ ਲੁੱਟ ਦਿੱਤੀ ਗਈ ਹੈ। ਤਾਂ ਐਸਐਚਓ ਮੋਰੇ ਕਹਿੰਦਾ ਨਹੀਂ ਨਹੀਂ, ਇਹਨਾਂ ਦੀ ਕੋਈ ਪੁਰਾਣੀ ਖੁੰਦਸ ਆ, ਉਹ ਕੱਢਦੇ ਆ। ਮੈਂ ਕਿਹਾ ਬਾਰਾਂ ਲੱਖ ਦੀ ਮੇਰੀ ਗੱਡੀ ਹੋਵੇ, ਦਸ ਦਿਨ ਹੋ ਗਏ ਮੈਨੂੰ ਹੋਰ।
ਤੁਸੀਂ ਐਸਐਚਓ ਦਾ ਵਿਰੋਧ ਨਹੀਂ ਕੀਤਾ ਉਦੋਂ?
ਹਾਂਜੀ, ਐਸਐਚਓ ਤੋਂ ਮੈਂ ਤਾਂ ਬਹੁਤ ਹੋਈਆਂ ਤੇ ਤਾਈਓ ਮੈਂ ਇੱਥੇ ਮੀਡੀਆ 'ਚ ਆਈ ਹਾਂ ਵੀ ਇਹਨਾਂ ਨੇ ਮੇਰੀ ਸੁਣਵਾਈ ਨਹੀਂ ਕੀਤੀ, ਕੁਝ ਨਹੀਂ ਕੀਤਾ, ਮੇਰੇ ਨਾਂ ਤੱਕ ਬਿਆਨ ਵੀ ਨਹੀਂ ਲੇਡੀਜ਼ ਲੈਣ ਆਈ, ਕਿਉਂਕਿ ਉਹਨੇ ਉਹਨਾਂ ਨੂੰ ਪੈਸੇ ਚੜੇ ਅਫਸਰਾਂ ਨੂੰ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਐਸਐਚਓ ਦਾ ਵਿਰੋਧ ਨਹੀਂ ਕੀਤਾ? ਵਾਈਟ ਵਾਰ ਲਓ।
ਹਾਂ ਸਰ, ਝਗੜਾ ਇੱਕ ਹੁੰਦਾ ਜੀ ਜੰਡੂ ਸਿੰਘੇ ਰਾਤ ਦੇਰ ਰਾਤ ਨੂੰ, ਉਹਦੇ 'ਚ ਦੋ ਅ, ਵਿਅਕਤੀ ਤੇ ਇੱਕ ਔਰਤ ਜਿਹੜੇ ਕਾਰ 'ਚ ਜਾ ਰਹੇ ਹੁੰਦੇ ਆ। ਉਹਨਾਂ ਦਾ ਇਲਜ਼ਾਮ ਹੈ ਸਾਨੂੰ ਘੇਰ ਕੇ ਸਾਡੇ ਨਾਲ ਕੁੱਟਮਾਰ ਹੁੰਦੀ ਹੈ, ਅਸ਼ਲੀਲ ਹਰਕਤਾਂ ਹੁੰਦੀਆਂ ਨੇ, ਰੇਪ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਕੇਸ ਪੱਟੇ ਜਾਂਦੇ ਨੇ। ਤੇ ਉਹ ਅੱਜ ਪ੍ਰੈਸ ਕਾਨਫਰੰਸ ਕਰਕੇ ਲੇਡੀ ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲਗਾਉਂਦੀ ਹੈ ਕਿ ਤੁਸੀਂ ਉਹਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ। ਉਸ ਔਰਤ ਦੇ ਅਨੁਸਾਰ ਅ, ਰੇਪ ਦੀ ਧਾਰਾ ਨਹੀਂ ਲਗਾਈ ਜਾ ਰਹੀ। ਦੂਜੀ ਗੱਲ ਤਿੰਨ ਸੌ ਸੱਤ ਦਾ ਬਣਦਾ, ਉਹਦੇ ਹਿਸਾਬ ਨਾਲ ਮੈਨੂੰ ਮਾਰਨ ਦੀ ਕੋਸ਼ਿਸ਼ ਸੀ, ਉਹ ਸਾਜ਼ਿਸ਼ ਰਚੀ ਗਈ ਹੈ, ਤੇ ਉਹਦੇ ਤੇ ਕਾਰਵਾਈ ਨਹੀਂ ਹੋਈ। ਤੇ ਕੀ ਕਹਿਣਾ ਚਾਹੋਗੇ, ਕੀ ਐਫ ਆਈ ਆਰ ਦਰਜ ਹੈ, ਕੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੱਸਦੀ ਹੈ?
ਇਹ ਦੇਖੋ ਜੀ, ਉੱਨੀ ਤਰੀਕ ਦੀ ਰਾਤ ਦੀ ਗੱਲ ਹੈ। ਇਹ ਲੇਡੀ ਤੇ ਨਾਲ ਇਹ ਦੋ ਮੁੰਡੇ ਸੀਗੇ, ਇੱਕ ਜੰਡੂ ਸਿੰਘ ਅਹ, ਜਾ ਰਹੇ ਸੀਗੇ ਤੇ ਉੱਥੇ ਘੰਟਾ ਡੇਢ ਘੰਟਾ ਦੋ ਘੰਟੇ ਕਿਸੇ ਦੇ ਘਰ ਦੇ ਮੂਹਰੇ ਖੜੇ ਰਹੇ ਜਾਂ ਇੱਧਰ ਜਾਏ ਗਏ ਉੱਧਰ ਗਏ, ਆਪਸ ਵਿੱਚ ਇਹ 'ਚੋਂ ਦੋ ਮੁੰਡੇ ਉਤਰ ਗਏ, ਇੱਕ ਬੰਦੇ ਹੋ ਗਏ। ਇਹਨੇ ਲਿਖਾਇਆ ਕਿ ਉਹ ਬੰਦਾ ਜੀਵਨ ਦਾ ਦੋਸਤ ਸੀਗਾ, ਜਦ ਕਿ ਉਹ ਕਹਿੰਦਾ ਕਿ ਮੈਂ ਇਹਨਾਂ ਨੂੰ ਕੋਈ ਜਾਣਦਾ ਹੀ ਨਹੀਂ। ਉਹਦੇ ਕੋਲ ਗਏ, ਕੁਝ ਸਮੇਂ ਗੱਲਾਂ ਕੀਤੀਆਂ, ਜੋ ਮੁਤਾਬਕ ਸੀ ਸੀ ਟੀ ਵੀ ਫੁਟੇਜ ਦੀ ਗੱਲ ਕਰ ਰਹੇ ਹੋ, ਤੇ ਫਿਰ ਇੱਕਦਮ ਆ ਕੇ ਗੱਡੀ 'ਚ ਬੈਠ ਕੇ ਭੱਜ ਗਏ। ਉਹ ਬੰਦਾ ਵੀ ਮਗਰ ਭੱਜਿਆ। ਇਹ ਗੱਡੀ ਲੱਗੀ, ਜਿਹੜੀ ਲੇਡੀ ਗੱਡੀ ਚਲਾਉਂਦੀ ਸੀ, ਇਹ ਚਲਾਉਣ ਲੱਗੀ, ਉਹਨਾਂ ਨੇ ਚਾਬੀ ਕੱਢ ਲਈ। ਜਾਂ ਨੂੰ ਮੁਹੱਲਾ ਇਕੱਠਾ ਹੋ ਗਿਆ। ਉੱਥੇ ਫਿਰ ਇਹਨਾਂ ਦਾ ਝਗੜਾ ਆ, ਮੁਹੱਲੇ ਵਾਲਿਆਂ ਨੇ ਅਮ, ਕੁੱਟਮਾਰ ਕਾਫੀ ਕੀਤੀ ਇਹਨਾਂ ਦੀ। ਇਹਨਾਂ 'ਚੋਂ ਇੱਕ ਮੁੰਡਾ ਜਿਹੜਾ ਸੀਗਾ ਉਹ ਭੱਜ ਗਿਆ। ਦੂਜੀ ਪਾਰਟੀ ਐਲੀਗੇਸ਼ਨ ਇਹ ਲਾਉਂਦੀ ਸੀ ਕਿ ਇੱਕ ਤੇ ਚੈਨੀ ਖੋਹ ਲਈ ਇਹਨਾਂ ਨੇ ਤੇ ਇੱਕ ਇਹਨਾਂ ਨੇ ਫਾਇਰ ਕੀਤਾ ਉੱਤੇ। ਫਾਇਰ ਵਾਲੀ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਸੀ ਤੇ ਚੈਨੀ ਵਾਲੀ ਜੋ ਉਹਨਾਂ ਨੇ ਗੱਲਬਾਤ ਦੱਸੀ ਸੀ ਉਹਦੇ ਮੁਤਾਬਕ ਜਿਹੜਾ ਕ੍ਰੋਸ ਕੇਸ ਹਰਪ੍ਰੀਤ ਕੌਰ ਤੇ ਆ, ਤੇ ਜੋ ਹਰਪ੍ਰੀਤ ਕੌਰ ਨੇ ਸਟੇਟਮੈਂਟ ਲਿਖਾਈ ਸੀ ਉਹਦੇ ਮੁਤਾਬਕ ਜਿਹੜਾ ਕੇਸ ਆ ਦੂਜੀ ਪਾਰਟੀ ਦੇ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਬੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਉਣੰਜਾ।
ਅੱਛਾ, ਇੱਕ ਚੀਜ਼ ਹੋਰ ਆ ਰਹੀ ਹੈ, ਇਹਦੇ 'ਚ ਪਾਰਟ ਆ ਰਿਹਾ, ਆਮ ਤੌਰ ਤੇ ਲੇਡੀ ਉੱਤੇ ਇਲਜ਼ਾਮ ਲੱਗ ਰਿਹਾ ਕਿ ਉਹਦੇ ਉੱਤੇ ਦੋ ਪਰਚੇ ਨਸ਼ਿਆਂ ਦੇ ਵੀ ਨੇ ਤੇ ਲੜਾਈ ਝਗੜੇ ਦੇ ਵੀ ਨੇ, ਪਰ ਉਹਦੀ ਆੜ ਹੇਠ ਇਹ ਦੱਸਿਆ ਜਾ ਰਿਹਾ ਕਿ ਇੱਥੇ ਨਸ਼ੇ ਵੇਚ ਰਹੇ ਸੀਗੇ। ਕੀ ਜਿਹੜੀ ਗੱਡੀ ਹੈ, ਗੱਡੀ ਦੀ ਤੁਸੀਂ ਚੈਕਿੰਗ ਕੀਤੀ ਹੋਣੀ ਹੈ, ਕਿ ਉਹਦੇ 'ਚ ਕੋਈ ਨਸ਼ਾ ਵੇਚਣ ਦੇ ਜਾਂ ਅ, ਨਸ਼ਾ ਦਾ ਕੋਈ ਉਪਲਬਧ ਹੋਇਆ, ਕੋਈ ਮਿਲਿਆ ਕੁਛ?
ਦੇਖੋ, ਇਲਜ਼ਾਮ ਨਹੀਂ ਲੱਗ ਰਿਹਾ, ਇਹ ਗੱਲ ਅਸਲੀਅਤ ਆ। ਇਹਦੇ ਖਿਲਾਫ ਥਾਣੇ ਪਤਾਰੇ ਦੇ ਵਿੱਚ ਚਾਰ ਮੁਕੱਦਮੇ ਦਰਜ ਨੇ, ਦੋ ਲੜਾਈ ਝਗੜੇ ਦੇ, ਦੋ ਐਨ ਡੀ ਦੇ।
ਹੁਣ ਗੱਡੀ ਦੇ ਸ਼ੀਸ਼ੇ ਟੁੱਟੇ ਸੀਗੇ, ਲੋਕਾਂ ਨੇ ਗੱਡੀ ਭੰਨ ਭੁੰਨ ਦਿੱਤੀ ਇਹਦੀ। ਜਦੋਂ ਇਹਦੇ ਮੈਟ ਚੱਕੇ, ਲੋਕਾਂ ਨੇ ਵੀਡੀਓ ਬਣਾਈ, ਮੈਟ ਤੇ ਥੱਲਿਓਂ ਇੱਕ ਇੰਜੈਕਸ਼ਨ ਜਿਹੜਾ ਵਾ ਉਹ ਮਿਲਿਆ ਸੀਗਾ। ਹੁਣ ਇੰਜੈਕਸ਼ਨ ਇਹਨਾਂ ਦਾ ਜਾਂ ਕਿਸੇ ਹੋਰ ਦਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਅਜੇ ਕਿ- ਅਜੇ ਇਹਦੇ ਬਾਰੇ ਕੁਝ ਕਲੀਅਰ ਨਹੀਂ ਮੈਂ ਕਹਿ ਸਕਦਾ।
ਜੀ ਅੱਛਾ, ਇਹਦੇ ਮਾਮਲੇ 'ਚ ਜਿਵੇਂ ਆਪਾਂ ਕਹਿੰਦੇ ਵੀ ਗੱਡੀ ਦੇ ਵਿੱਚ ਉਸ ਵੇਲੇ ਸਿਰਿੰਜ ਦਿਸੀ, ਹੋਰ ਕੋਈ ਨਸ਼ਾ ਤਾਂ ਜਿਹੜਾ ਉਹ ਨਹੀਂ ਮਿਲ ਸਕਿਆ, ਤੇ ਕੁਛ ਨਗਦੀ ਦਾ ਦੱਸ ਰਹੀ ਹੈ ਕਿ ਗੱਡੀ ਟੁੱਟੀ ਹੈ ਤਾਂ ਉਹ 'ਚੋਂ ਗਈ ਆ, ਤੇ ਕੁਝ ਜਿਹੜਾ ਉਹ ਸਮਾਨ ਜਿਹੜਾ ਉਹ ਕਹਿੰਦੀ ਵੀ ਮੇਰਾ ਵੀ ਜਿਹੜਾ ਉਹ ਚੀਨੀ ਵਗੈਰਾ ਜਿਹੜੀ ਟੁੱਟੀ ਹੈ, ਉਹ ਸਾਰੀਆਂ ਧਾਰਾਵਾਂ ਜਿਹੜੀਆਂ ਲੱਗ ਚੁੱਕੀਆਂ ਨੇ।
ਚੈਨੀ ਵਗੈਰਾ ਨਹੀਂ ਟੁੱਟੀ ਨੇ, ਉਹਦੀ ਜੋ ਇਹਨਾਂ ਲਿਖਾਇਆ ਉਹਦੇ ਮੁਤਾਬਕ ਲੱਗ ਗਈ ਆ। ਤੇ ਜਿਹੜਾ ਪੈਸਿਆਂ ਦਾ ਉੱਥੇ ਵਿੱਚ ਸੀਗੇ, ਇਹਦੇ ਨਾਲ ਲਿਖਾਇਆ ਨਹੀਂ ਉਹਨੂੰ ਪੈਸਿਆਂ ਬਾਰੇ ਕੁਛ ਵੀ।
ਜੀ।
ਹੁਣ ਜਿਹੜੀ ਤਿੰਨ ਸੌ ਸੱਤ ਵਾਲੀ ਗੱਲ ਆ, ਇਹਨੂੰ ਜਿਹੜੀਆਂ ਅ, ਸੱਟਾਂ ਜਿੰਨੀਆਂ ਲੱਗੀਆਂ ਸਾਰੀਆਂ ਬਲੰਟ ਸੱਟਾਂ ਨੇ ਤੇ ਇਹਦੇ ਕੋਲ ਵੈਪਨ ਹੈ ਨਹੀਂ ਸੀਗਾ, ਘਸੁੰਨ ਮੁੱਕੀ ਹੋਏ ਨੇ ਤੇ ਘਸੁੰਨ ਮੁੱਕੀਆਂ ਨਾਲ ਤਿੰਨ ਸੌ ਸੱਤ ਦੇ ਕਦੇ ਲੱਗਦੀ ਦੇਖੀ ਨਹੀਂ।
ਜੀ।
ਜੇ ਡਾਕਟਰ ਲਿਖ ਦੂਗਾ ਡੇਂਜਰ ਟੂ ਲਾਈਫ ਸੀ ਕੋਈ ਇੱਕ ਸੱਟ ਵੀ, ਤੇ ਜੋ ਡਾਕਟਰ ਰਾਏ ਦਊਗਾ ਲਾ ਦਿਆਂਗੇ।
ਉਹਦਾ ਕਹਿਣ ਦਾ ਮਤਲਬ ਹੈ ਉਹ ਕਹਿੰਦੀ ਸੀ ਮੇਰੇ ਨਾਲ ਸਰੀਰਕ ਛੇੜਛਾੜ ਵੀ ਹੋਈ ਆ, ਪਰ ਤਿੰਨ ਸੌ ਛਿਹੱਤਰ ਜਿਹੜੀ ਆ ਪੁਲਿਸ ਨੇ ਨਹੀਂ ਲਾਈ।
ਜੋ ਸਰੀਰਕ ਛੇੜਛਾੜ ਹੋਈ ਆ ਉਹ ਤਿੰਨ ਸੌ ਚੁਰੰਜਾ ਬੀ ਜਿਹੜੀ ਆ ਉਹਨੂੰ ਕਵਰ ਕਰਦੀ ਆ, ਉਹ ਲੱਗੀ ਆ। ਐਲੀਗੇਸ਼ਨ ਗਲਤ ਲਗਾ ਰਹੀ ਆ। ਇਹਦਾ ਆਪਣੇ ਹਸਬੈਂਡ ਨਾਲ ਡਿਸਪਿਊਟ ਚੱਲਦਾ ਤੇ ਇਹ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਉਹਦਾ ਨਾਮ ਵਿੱਚ ਆਵੇ।
ਜੀ। ਜਿਹੜੀ ਅ, ਦੂਜੀ ਧਿਰ ਆ, ਅ, ਜਿਹਦੇ ਹਰਪ੍ਰੀਤ ਦੇ ਖਿਲਾਫ ਜਿਹੜੀ ਧਿਰ ਆ, ਉਹਦੇ ਵੱਲੋਂ ਪਹਿਲੇ ਕੁਝ ਇਸ ਤਰ੍ਹਾਂ ਵੀ ਖਬਰਾਂ ਆਈਆਂ ਕਿ ਜੀ ਉਹ ਕਹਿੰਦੇ ਸੀ ਚੋਰੀ ਕਰਨ ਆਏ ਜਾਂ ਲੁੱਟ ਕਰਨ ਲਈ ਆਏ ਸੀ, ਫਿਰ ਉਸ ਤੋਂ ਬਾਅਦ ਨਸ਼ਿਆਂ ਦੀ ਗੱਲ ਚੱਲੀ, ਜਦੋਂ ਕਿ ਅ, ਅਖੀਰ ਦੇ ਵਿੱਚ ਜਿਹੜੀ ਗੱਲ ਹੈ ਉਹ ਇਹਦੇ ਵੱਲੋਂ ਜ਼ਿਆਦਾ ਦਬਾਅ ਨਾਲ ਆ ਰਹੀ ਹੈ ਕਿ ਮੇਰੇ ਨਾਲ ਛੇੜਛਾੜ ਹੋਈ, ਮੈਨੂੰ ਜਾਣਦੇ ਨਹੀਂ ਸੀ। ਇਹਦੇ ਪਿੱਛੇ ਸਾਜ਼ਿਸ਼ ਦੱਸ ਰਹੀ ਹੈ ਕਿ ਆਪਣੇ ਸਹੁਰੇ ਪਰਿਵਾਰ ਤੋਂ। ਉਸ ਐਂਗਲ ਤੋਂ ਕਿੰਨੀ ਕੁ ਜਾਂਚ ਹੋ ਚੁੱਕੀ ਹੈ?
ਉਹ ਵੀ ਕਰ ਰਹੇ ਆ ਜੀ, ਜੇ ਕੋਈ ਗੱਲ ਸਾਹਮਣੇ ਆਊਗੀ ਤੇ ਲਿਆਵਾਂਗੇ ਤੁਹਾਡੇ ਸਾਹਮਣੇ।
ਜੀ, ਧੰਨਵਾਦ ਜੀ।
ਓਕੇ ਜੀ।